ਵੇਖੋ ਜੀ, ਇਹ 13 ਸਿੰਘਾਂ ਨੂੰ ਗੋਲੀਆਂ ਨਾਲ ਨਰਕਾਂ ਧਾਰੀਆਂ ਤੋਂ ਮਰਾਉਣ, ਇਹ ਤਾਂ ਵੀ ਅਕਾਲੀ। ਇਹ ਹਰਮੰਦਰ ਸਾਹਿਬ ਤੇ ਇੰਦਰਾ ਦੇ ਨਾਲ ਰਲ ਕੇ ਫੌਜਾਂ ਚੜਾ ਕੇ ਲਿਆਉਣ ਤੇ ਬੇਦੋਸ਼ੀਆਂ ਤੇ ਬੀਬੀਆਂ ਨੂੰ ਮਰਾਉਣ, ਬੱਚਿਆਂ ਨੂੰ ਮਰਾਉਣ, ਹੈਂ, ਧੀਆਂ ਭੈਣਾਂ ਦੀ ਇੱਜ਼ਤ ਰੋਲਣ, ਇਹ ਤਾਂ ਵੀ ਅਕਾਲੀ।
ਜੀ,
ਇਹ ਜਿਹੜਾ ਅੱਜ ਉਹਨੇ ਅੰਮ੍ਰਿਤਪਾਲ ਦੇ ਚੋਲੇ ਤੇ ਅਟੈਕ ਕੀਤਾ ਹੈ, ਇਹਨੇ ਅੰਮ੍ਰਿਤਪਾਲ ਦੇ ਚੋਲੇ ਤੇ ਅਟੈਕ ਨਹੀਂ ਕੀਤਾ, ਇਹਨੇ ਦਸਵੇਂ ਪਾਤਸ਼ਾਹ ਦੇ ਚੋਲੇ ਦੇ ਉੱਤੇ ਅਟੈਕ ਕੀਤਾ ਕਿ ਦਸਵੇਂ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ।
ਖਾਲਸਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ ਜੀ, ਅੱਜ Sukhbir badal ਜੰਡਿਆਲਾ ਤੋਂ ਸੰਬੋਧਨ ਕਰ ਰਹੇ ਸੀ ਲੋਕਾਂ ਨੂੰ ਤੇ ਅੰਮ੍ਰਿਤਪਾਲ ਤੇ ਬੜੇ ਤਿੱਖੇ ਨਿਸ਼ਾਨੇ ਉਹਨਾਂ ਨੇ ਸਾਧੇ ਹੈਗੇ ਨੇ। ਕਹਿੰਦੇ ਨੇ ਇੱਕ ਸਾਲ ਦੇ ਵਿੱਚ ਉਹਨਾਂ ਦੀਆਂ ਚੀਕਾਂ ਪੈ ਗਈਆਂ ਹੈਗੀਆਂ ਨੇ। ਸੋ ਇਸ ਸਾਰੀ ਗੱਲਬਾਤ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਇਹ ਜਿਹੜਾ ਅੱਜ ਉਹਨੇ ਅੰਮ੍ਰਿਤਪਾਲ ਦੇ ਚੋਲੇ ਤੇ ਅਟੈਕ ਕੀਤਾ ਹੈ, ਇਹਨੇ ਅੰਮ੍ਰਿਤਪਾਲ ਦੇ ਚੋਲੇ ਤੇ ਅਟੈਕ ਨਹੀਂ ਕੀਤਾ, ਇਹਨੇ ਦਸਵੇਂ ਪਾਤਸ਼ਾਹ ਦੇ ਚੋਲੇ ਦੇ ਉੱਤੇ ਅਟੈਕ ਕੀਤਾ ਕਿ ਦਸਵੇਂ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ ਤੇ ਮਹਾਰਾਜ ਨੇ ਇਹ ਚੋਲੇ ਆਪਦੇ ਸਿੰਘਾਂ ਨੂੰ ਪਵਾਏ ਕਿ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਚੋਲੇ ਨਿਹੰਗ ਸਿੰਘ ਫੌਜਾਂ, ਦਮਦਮੀ ਟਕਸਾਲ ਤੇ ਸੰਤ ਸਮਾਜ ਪਾਉਂਦਾ ਹੈ। ਅੱਜ ਇਹਨੇ ਨਿਹੰਗਾ ਸਿੰਘਾਂ ਤੇ ਵੀ ਉੱਤੇ ਅਟੈਕ ਕੀਤਾ, ਇਹਨੇ ਦਮਦਮੀ ਟਕਸਾਲ ਦੇ ਸਿੰਘਾਂ ਤੇ ਵੀ, ਸੰਤ ਸਮਾਜ ਦੇ ਉੱਤੇ ਵੀ ਇਹਨੇ ਅਟੈਕ ਕੀਤਾ ਹੈ ਜਿਹੜਾ ਇਹਨੇ ਅਟੈਕ ਚੋਲੇ ਦਾ ਕੀਤਾ ਹੈ, ਉਹੀ ਚੋਲਾ ਪ੍ਰੋਫੈਸਰ ਚੰਦੂ ਮਾਜਰਾ ਨੇ ਤੇ ਇਹ ਬਾਦਲ ਕਿਆਂ ਨੇ ਲੱਖਾਂ ਰੁਪਈਆ ਲਾ ਕੇ ਤੇ ਸਰਸੇ ਵਾਲੇ ਸਾਧ ਨੂੰ ਪਵਾ ਕੇ ਤੇ ਪੰਜਾਬ ਦੇ ਵਿੱਚ ਦੰਗੇ ਕਰਾਏ, ਜਿਹਦੇ ਚ ਹਜ਼ਾਰਾਂ ਨੌਜਵਾਨਾਂ ਤੇ ਕੇਸ ਪਾਏ, 6 ਸਿੰਘ ਸ਼ਹੀਦ ਹੋ ਗਏ।
ਜੀ।
ਇਹ ਅੱਜ ਚੋਲੇ ਦੇ ਉੱਤੇ ਅਟੈਕ ਕਰ ਰਿਹਾ ਹੈ ਵੀ ਅੰਮ੍ਰਿਤਪਾਲ ਨੇ ਆ ਕੇ ਇੱਕ ਸਾਲ ਚ ਚੋਲਾ ਪਾ ਕੇ ਤੇ ਇਹ ਅੰਮ੍ਰਿਤਧਾਰੀ ਬਣ ਗਿਆ। ਉਹ ਤਾਂ ਇੱਕ ਸਾਲ ਵਿੱਚ ਵੀ ਅੰਮ੍ਰਿਤਧਾਰੀ ਬਣ ਗਿਆ ਤੇ ਤੇਰੇ ਪਿਓ ਨੇ ਸਾਰੀ ਜ਼ਿੰਦਗੀ ਅਕਾਲੀ ਦਲ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ, ਰਾਜ ਭਾਗ ਕੀਤੇ ਨਾ ਤਾਂ ਤੇਰੇ ਪਿਓ ਨੇ ਚੋਲਾ ਪਾਇਆ ਤੇ ਨਾ ਤੂੰ ਚੋਲਾ ਪਾਇਆ ਤੁਹਾਨੂੰ ਚੋਲੇ ਦੇ ਉੱਤੋਂ ਬਹੁਤ ਅਲਰਜੀ ਹੈ ਕਿ ਤੁਸੀਂ RSS ਦੇ BJP ਦੇ ਬਹੁਤ ਵੱਡੇ ਦੱਲੇ ਤੇ ਦਲਾਲ ਹੈ ਤੁਸੀਂ ਤੁਸੀਂ ਸਿੱਖਾਂ ਦੇ ਨਾ ਚੋਲੇ ਬਰਦਾਸ਼ਤ ਕਰਦੇ ਆ, ਨਾ ਅੰਮ੍ਰਿਤਧਾਰੀਆਂ ਨੂੰ ਬਰਦਾਸ਼ਤ ਕਰਦੇ ਆ।
ਜੀ। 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 ਸੱਚੀ ਗੱਲ ਹੈ
ਵੀ ਜਿਹੜੇ ਚੋਲੇ ਵਾਲੇ ਤੇਰਾ ਪਿਓ ਕਹਿੰਦਾ ਹੁੰਦਾ ਸੀ ਜਦੋਂ ਵੀ ਮੇਰਾ ਟਾਈਮ ਆਇਆ ਨਾ ਤੇ ਗੋਲ ਪੱਗਾਂ ਵਾਲੇ ਤੇ ਚੋਲਿਆਂ ਵਾਲੇ ਪੱਗਾਂ ਵਾਲੇ ਇਹ ਮੈਂ ਟਪਾਉਣੇ ਐ।
ਹੂੰ।
ਜਿਹਦਾ ਅਗਵਾ ਸੀ ਜਗਦੇਵ ਸਿੰਘ ਭੁੱਲਰ, ਹੁਣ ਉਹ ਮਰ ਗਿਆ, ਇੱਥੇ ਭੁੱਲਰਾਂ ਦਾ ਸੀ, ਉਹਨੇ ਮੈਨੂੰ ਇਹ ਗੱਲ ਦੱਸੀ ਸੀ ਇਹ ਵੀ ਬਾਦਲ ਮੈਨੂੰ ਆਂਹਦਾ ਹੁੰਦਾ ਸੀ ਜਦੋਂ ਮੇਰਾ ਟਾਈਮ ਆ ਗਿਆ ਤੇ ਮੈਂ ਗੋਲ ਪੱਗ ਵਾਲਾ ਤੇ ਚੋਲੇ ਵਾਲੇ ਚੋਲਿਆ ਪਾਉਣ ਵਾਲਾ ਛੱਡਣਾ ਕੋਈ ਨਹੀਂ।
ਹੂੰ
ਤੇ ਉਹ ਇਹਨੇ ਗੱਲਾਂ ਕੀਤੀਆਂ, ਜਿਵੇਂ ਗੁਰਦੇਵ ਸਿੰਘ ਕੌਂਕੇ ਚੋਲਾ ਪਾਉਂਦੇ ਸੀ ਉਹਨੂੰ ਮਰਵਾਤਾ।
ਹੂੰ।
ਇਹਨੇ ਹਜ਼ਾਰਾਂ ਸਿੱਖਾਂ ਨੂੰ, ਅੰਮ੍ਰਿਤਧਾਰੀ ਚੋਲੇ ਵਾਲਿਆਂ ਨੂੰ, ਟਕਸਾਲੀ ਸਿੰਘਾਂ ਨੂੰ ਇਹਨੇ ਮਰਵਾਇਆ
ਜੀ। ਖਾਲਸਾ ਜੀ, ਸਵਾਲ ਹੈਗਾ ਕਿ ਸੁਖਬੀਰ ਬਾਦਲ ਨੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਗੱਲ ਕਹੀ ਹੈ, ਕਹਿੰਦੇ ਵੀ ਅੰਮ੍ਰਿਤਪਾਲ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਮੈਂ ਧਰਮ ਦੀ ਇਕੱਲੀ ਸੇਵਾ ਕਰਨੀ ਹੈ, ਮੈਂ ਪੰਥ ਦੀ ਸੇਵਾ ਕਰਨੀ ਹੈ।
ਜੀ।
ਕਹਿੰਦੇ ਵੀ ਅੱਜ ਐਮਪੀ ਦਾ ਇਹਨਾਂ ਨੂੰ ਖਿਆਲ ਕਿੱਥੋਂ ਆ ਗਿਆ? ਜੀ।
ਦੇਖੋ ਜੀ, ਇਹ ਐਮਪੀ ਦੀ ਨਾ ਉਹਨੇ ਐਮਪੀ ਲੜਨ ਦੀ ਮੰਗ ਰੱਖੀ ਸੀ, ਨਾ ਹੀ ਉਹਦੇ ਵਿਚਾਰ ਸੀ।
ਜੀ।
ਇਹ ਆਮ ਲੋਕਾਂ ਨੇ ਵਿਚਾਰ ਕੀਤੀ ਵੀ ਨਾ ਕਾਨੂੰਨ ਦੇ ਦਾਇਰੇ 'ਚ ਸਰਕਾਰ ਉਹਨਾਂ ਨੂੰ ਛੱਡ ਰਹੀ ਹੈ, ਨਾ ਧਰਨਿਆਂ ਨਾਲ ਛੱਡ ਰਹੀ ਹੈ।
ਹਾਂ
ਵੀ ਇੱਕੋ ਇੱਕ ਹੱਲ ਹੈ ਵੀ ਜੇ ਵੋਟ ਪਾ ਕੇ ਜਿਵੇਂ Simranjit singh mann ਨੂੰ ਬਾਹਰ ਲਿਆਂਦਾ ਸੀ, ਵੀ ਹੋਰ ਰਸਤਾ ਹੀ ਕੋਈ ਨਹੀਂ ਸੀਗਾ।
ਹਾਂ। ਹਾਂਜੀ।
ਵੀ ਇਹੀ ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀ ਵੀ ਜਿਹੜਾ ਜਗਤਾਰ ਸਿੰਘ ਹਵਾਰਾ ਹੈ ਤੇ ਰਾਜੋਆਣਾ, ਵੀ ਜਦੋਂ 2015 ਦੇ ਵਿੱਚ ਚੱਬੇ ਦੀ ਧਰਤੀ ਦੇ ਉੱਤੇ ਇਕੱਠ ਹੋਇਆ ਸੀ, ਜਦੋਂ ਸਰਬੱਤ ਖਾਲਸਾ ਸਾਜਿਆ ਸੀ, ਉਦੋਂ ਕਹਿੰਦਾ ਸੀ ਮੈਂ ਇਹਨਾਂ ਨੂੰ ਅੰਦਰ ਮਾਰੂੰਗਾ, ਇਹ 17 ਬੰਦਿਆਂ ਦੇ ਕਾਤਲ ਹੈ।
ਜੀ।
ਸੁੱਚਾ ਸਿੰਘ ਲੰਗਾਹ ਦੇ ਪਿੰਡ ਵੀ ਇਹ ਬੋਲਿਆ ਸੀ।
ਜੀ।
ਮੇਰਾ ਇਹਨੂੰ ਚੈਲੰਜ ਹੈ ਤੁਹਾਡੇ ਮੀਡੀਆ ਰਾਹੀਂ ਵੀ ਮੇਰੀ ਇਹ ਵੀਡੀਓ ਇਹਦੇ ਤੀਕ ਕੋਈ ਵੀ ਬੰਦਾ ਜਿਹੜਾ ਬਾਦਲ ਦਾ ਫੀਲਾ ਉਹ ਪਹੁੰਚਾਵੇ।
ਜੀ।
ਵੀ ਇਹਨੇ ਸੁੱਚਾ ਸਿੰਘ ਲੰਗਾਹ ਦੇ ਪਿੰਡ 'ਚ ਕਿਹਾ ਸੀ ਵੀ ਜਿਹੜਾ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਹੈ, ਇਹ 17 ਬੰਦੇ ਦੇ ਕਾਤਲ, ਮੈਂ ਇਹਨਾਂ ਨੂੰ ਜੇਲ੍ਹ 'ਚ ਮਾਰੂੰਗਾ। ਫਿਰ ਇਹ ਡਰਾਮੇ ਕਰਦਾ ਰਿਹਾ ਵੀ ਜਦੋਂ ਇਹ Bhagwant mann ਦੀ ਸਰਕਾਰ ਆ ਗਈ ਪੰਜਾਬ 'ਚ, ਇਹ ਮਾਂਜੇ ਗਏ।
ਜੀ।
ਫਿਰ ਡਰਾਮੇ ਕਰਦਾ ਰਿਹਾ, ਅਸੀਂ ਸਿੰਘਾਂ ਨੂੰ ਛਡਾਉਣੇ ਐ, ਅਸੀਂ ਇਉਂ ਕਰਦੇ ਐ। ਸਮਝ ਆ ਗਈ? ਹੁਣ ਅੱਜ ਵੀ ਇਹ ਦੋ ਬੀਬੀਆਂ ਸਟੇਜ ਤੇ ਖਲਿਆਰੀ ਖੜਾ ਹੈ।
ਜੀ।
ਜਿਵੇਂ ਇਹ ਡਰਾਮੇ ਕਰਦਾ, ਇਹਦਾ ਪਿਓ ਵੀ ਐਵੇਂ ਡਰਾਮੇ ਕਰਦਾ ਹੁੰਦਾ ਸੀ।
ਹਾਂਜੀ ਹਾਂਜੀ।
ਜਦੋਂ ਇਲੈਕਸ਼ਨ ਆਉਂਦੇ ਸੀ ਨਾ, ਤੇ ਉਦੋਂ ਦਿੱਲੀ ਦੇ ਜਿਹੜੇ ਦੰਗਿਆਂ 'ਚ ਸਿੱਖ ਮਰੇ ਸੀ, ਉਹਨਾਂ ਦੀ ਬੀਬੀਆਂ ਲੈ ਆਉਂਦਾ ਸੀ ਵੀ ਆਹ ਵੇਖੋ ਬੀਬੀਆਂ ਇਹਨਾਂ ਦੇ ਘਰ ਜਾੜੇ।
ਜੀ।
ਤੇ ਅੱਜ ਵੀ ਉੱਥੇ ਦੋ ਬੀਬੀਆਂ ਇਹ ਖਿਲਿਆਰੀ ਖੜਾ ਹੈ।
ਜੀ।
ਵੀ ਇਹ ਬਹੁਤ ਵੱਡਾ ਡਰਾਮੇਬਾਜ਼ ਹੈ। ਤੇ ਮੈਂ ਨਿਹੰਗ ਸਿੰਘਾਂ ਫੌਜਾਂ ਨੂੰ, ਦਮਦਮੀ ਟਕਸਾਲ ਦੇ ਮੁਖੀ ਰਾਮ ਸਿੰਘ ਨੂੰ, ਬਾਬਾ ਹਰਨਾਮ ਸਿੰਘ ਨੂੰ, ਬਾਬੇ ਬਕਾਲੀਆਂ ਦੇ ਆਪਣਾ ਜਿਹੜਾ ਜਥੇਦਾਰ ਬਣਿਆ ਜੋਗਾ ਸਿੰਘ, ਬਾਬਾ ਅਵਤਾਰ ਸਿੰਘ ਨੂੰ ਬੇਨਤੀ ਕਰਦਾ ਹਾਂ ਵੀ ਇਹਨੇ ਅੰਮ੍ਰਿਤਪਾਲ ਦੇ ਚੋਲੇ ਦੇ ਉੱਤੇ ਅਟੈਕ ਕੀਤਾ ਵੀ ਤੁਸੀਂ ਇਹਨੂੰ ਅਕਾਲ ਤਖਤ ਤੇ ਪੁੱਛੋ ਵੀ ਜੇਕਰ ਤੈਨੂੰ ਅੰਮ੍ਰਿਤਪਾਲ ਦੇ ਚੋਲੇ ਦੇ ਉੱਤੇ ਇੰਨੀ ਤੈਨੂੰ ਅਲਰਜੀ ਹੈ ਤੇ ਇਸ ਦਾ ਸਾਨੂੰ ਜਵਾਬ ਦੇ ਵੀ ਤੂੰ ਵੀ ਇਹ ਚੋਲੇ ਦੇ ਉੱਤੇ ਅਟੈਕ ਕਿਉਂ ਕੀਤਾ ਹੈ।
ਜੀ। ਜੀ
ਜੇਕਰ ਤੂੰ ਜਥੇਬੰਦੀਆਂ
ਬਾਬਾ ਜੀ, ਤੁਸੀਂ ਇਹ ਗੱਲ ਕਹੀ ਵੀ ਉਹ ਸਵਾਲ ਪੁੱਛਣਗੇ ਵੀ ਤੂੰ ਚੋਲੇ ਤੇ ਅਟੈਕ ਕਿਉਂ ਕੀਤਾ, ਉਹ ਤਾਂ ਉਹਨਾਂ ਦਾ ਆਕਾ ਆਪਦਾ ਹੈਗਾ, ਕਿਵੇਂ ਸਵਾਲ ਪੁੱਛਣਗੇ ਉਹਨੂੰ?
ਜੇ ਫਿਰ ਉਹ ਦੱਸਣ ਵੀ ਉਹ Sukhbir badal ਦੇ ਕਿ ਗੁਰੂ ਗੋਬਿੰਦ ਸਿੰਘ ਦੇ ਬਾਜਾਂ ਵਾਲੇ ਦੇ ਪੁੱਤਰ ਹੈ। ਜੇ ਤਾਂ ਬਾਜਾਂ ਵਾਲੇ ਦੇ ਪੁੱਤਰ ਹੈ ਤੇ ਇਹਨੂੰ ਪੁੱਛਣ ਵੀ ਤੂੰ ਗੁਰੂ ਗੋਬਿੰਦ ਸਿੰਘ ਦਾ ਚੋਲਾ ਹੈ, ਵੀ ਇਹ ਸਾਡੇ ਚੋਲੇ ਤੇ ਅਟੈਕ ਕਿਉਂ ਕੀਤਾ ਹੈ, ਤੇ ਉੱਥੋਂ ਇੱਕ ਹੁਕਮਨਾਮਾ ਵੀ ਜਾਰੀ ਕਰਨ ਵੀ ਇਹ ਗੁਰੂ ਮਹਾਰਾਜ ਦੇ ਸਿੰਘਾਂ ਦੇ ਚੋਲੇ ਤੇ ਅਟੈਕ ਕਰਦਾ ਹੈ ਤੇ ਇਹਨੂੰ ਵੋਟ ਸਾਰੇ ਪੰਜਾਬ ਚੋਂ ਨਾ ਪਾਈ ਜਾਵੇ।
ਹੂੰ ਹੂੰ ਜੀ ਹੂੰ ਜੀ ਜੀ। ਖਾਲਸਾ ਜੀ, ਇਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਸੁਖਬੀਰ ਸਿੰਘ ਬਾਦਲ ਨੇ, ਕਹਿੰਦਾ ਵੀ ਇੱਕ ਸਾਲ ਪਹਿਲਾਂ ਇਹ ਬੋਦੇ ਵਾਹੁੰਦਾ ਸੀਗਾ, ਕਹਿੰਦਾ ਵੀ ਇੱਕ ਆਮ ਜਿਹਾ ਬੰਦਾ ਸੀਗਾ, ਕਹਿੰਦਾ ਅੱਜ ਚੋਲਾ ਪਾ ਕੇ ਇਹ ਕਹਿੰਦਾ ਵੀ ਮੈਂ ਪੰਥ ਬਚਾਉਣਾ। ਕਹਿੰਦਾ ਵੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ 100 300 ਸਾਲ ਪੁਰਾਣੀ ਹੈ, ਅਸਲੀ ਕਹਿੰਦਾ ਪੰਥ ਦੀ ਦਰਦੀ ਉਹ ਪਾਰਟੀ ਹੈ ਕਹਿੰਦਾ।
ਵੇਖੋ ਜੀ, ਇਹ 13 ਸਿੰਘਾਂ ਨੂੰ ਗੋਲੀਆਂ ਨਾਲ ਨਰਕਾਂ ਧਾਰੀਆਂ ਤੋਂ ਮਰਾਉਣ, ਇਹ ਤਾਂ ਵੀ ਅਕਾਲੀ।
ਹੂੰ
ਇਹ ਹਰਮੰਦਰ ਸਾਹਿਬ ਤੇ ਇੰਦਰਾ ਦੇ ਨਾਲ ਰਲ ਕੇ ਫੌਜਾਂ ਚੜਾ ਕੇ ਲਿਆਉਣ ਤੇ ਬੇਦੋਸ਼ੀਆਂ ਤੇ ਬੀਬੀਆਂ ਨੂੰ ਮਰਾਉਣ, ਬੱਚਿਆਂ ਨੂੰ ਮਰਾਉਣ, ਹੈਂ, ਧੀਆਂ ਭੈਣਾਂ ਦੀ ਇੱਜ਼ਤ ਰੋਲਣ, ਇਹ ਤਾਂ ਵੀ ਅਕਾਲੀ।
ਜੀ ਜੀ।
ਇਹ ਡੀਜੀਪੀ ਸੁਮੇਧ ਸੈਣੀ ਨੂੰ ਤੇ ਉਹ ਜਿਹੜਾ ਬੁੱਚੜ ਮਰ ਗਿਆ ਆਪਣਾ, ਜਿਹਨੇ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਸੀ, ਤੇ ਹਜ਼ਾਰਾਂ ਸਿੱਖਾਂ ਨੂੰ ਮਰਵਾਉਣ, ਇਹ ਤਾਂ ਵੀ ਅਕਾਲੀ।
KPS। ਹਾਂਜੀ ਦੋਸਤੋ, ਮੇਰੇ ਨਾਲ ਸੀਗੇ ਫੋਨ ਲਾਈਨ ਤੇ ਬਾਬਾ ਹਮੀਰ ਸਿੰਘ ਮੁਕਤਸਰ ਤੋਂ। ਸੋ ਇਸ ਵੀਡੀਓ ਤੇ ਦਿਓ ਆਪਣੇ ਤੁਸੀਂ ਕਮੈਂਟ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।